ਜੋ ਮੇਰਾ ਵੀਰ, ਵਾਰੀ ਵਾਰੀ ਕਹਿਣ ਦੀ ਲੋੜ ਨਾ ਪਵੇ, ਇਹ ਬੇਨਤੀ ਹੈ ਹੱਥ ਜੋੜ ਕੇ ਸਾਡੇ ਮੁਲਾਜ਼ਮ ਸਾਹਿਬਾਨਾਂ ਨੂੰ ਵੀ ਪਲੀਜ਼ ਮਾੜਾ ਜਿਹਾ ਗਰਾਊਂਡ ਕਲੀਅਰ ਰੱਖਿਓ, ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਰੇਡ ਪਾ ਕੇ ਮੁੰਡਾ ਦੀਪੂ ਇਸ ਲਈ ਕਹਿੰਦੇ ਸਾਬੋਵਾਲ ਦੀ ਧਰਤੀ ਦਾ ਗੱਭਰੂ ਇਸ ਲਈ ਕਹਿੰਦੇ ਨੰਬਰਾਂ ਦੇ ਵਾਧੇ ਕਰ ਗਿਆ ਮੇਰੇ ਵੀਰੋ। ਆਹ ਮੁੰਡੇ ਦਾ ਨਾਂ ਕਹਿੰਦੇ ਮਣੀ ਹੈ ਮੇਰੇ ਵੀਰੋ, ਕਾਲਗੜ੍ਹ ਪਿੰਡ ਹੈ, ਜਿਹੜੇ ਇਲਾਕੇ ਦੇ ਜੋਤੀ ਦੇ ਚਰਚੇ ਪਿੰਦਰ ਦੀਆਂ ਗੱਲਾਂ ਪੂਰੀ ਦੁਨੀਆ ਭਰ ਦੇ ਵਿੱਚ ਹੋਈਆਂ ਔਰ ਮਣੀ ਇਸ ਲਈ ਕਹਿੰਦੇ ਤੱਕ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਆਹ ਸਾਬੋਵਾਲ ਦੀ ਧਰਤੀ ਦਾ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ, ਪਾਈ ਹੋਈ ਰੇਡ ਹੈ, ਤਗੜਾ ਨੰਬਰ ਕਿਹੜੇ ਪਾਸੇ ਜਾਵੇਗਾ ਔਰ ਨੰਬਰ ਜਿਹੜਾ ਰੇਡਰ ਦਾ ਹੈ, ਅੰਕ ਜਿਹੜਾ ਰੇਡਰ ਦੇ ਖਾਤੇ ਜੋੜਦਾ ਆਇਆ। ਮਾੜਾ ਜਿਹਾ ਮੇਲਾ ਤੁਰ ਫਿਰ ਕੇ ਵੇਖੀਏ ਮੇਰਾ ਵੀਰ, ਦਰਸ਼ਕ ਵੀਰਾਂ ਨੂੰ ਬੇਨਤੀ ਹੈ ਜਿਹੜੇ ਭਰਾਵਾਂ ਦੀ ਡਿਊਟੀ ਨਹੀਂ ਉਹ ਗਰਾਊਂਡ ਕਲੀਅਰ ਰੱਖਣਗੇ ਮੇਰਾ ਵੀਰ, ਉਹ ਪੈਂਦੀ ਰੇਡ ਤੇ ਹੋਣਗੇ ਫੈਸਲੇ। ਪ੍ਰਿੰਸ ਨੇ ਕਬੱਡੀ ਪਾਈ ਹੈ ਮੁਕਤਸਰ ਦੀ ਟੀਮ ਵੱਲੋਂ ਤੇ ਤਗੜਾ ਨੰਬਰ ਇਸ ਲਈ ਕਹਿੰਦੇ ਆਪਣੀ ਟੀਮ ਲਈ, ਪ੍ਰਿੰਸ ਆਪਣੀ ਟੀਮ ਲਈ ਇਸ ਲਈ ਕਹਿੰਦੇ ਜੋੜਦਾ ਆਇਆ। ਬਾਈ ਜੀ ਕਬੱਡੀ ਦੇ ਚਰਚੇ ਵੱਡੇ ਹੁੰਦੇ ਆ, ਉੱਪਰ ਦੀ ਗੱਲ ਵੱਖਰੀ ਹੈ ਮੇਰੇ ਵੀਰੋ। ਆਓ ਇਧਰਲੇ ਪਾਸੇ ਕਹਿੰਦੇ ਸੰਗੇ ਦਾ ਭਾਈ ਵੀ ਲੱਗਾ ਹੋਇਆ ਹੈ। ਆਓ ਦੇਖਣਾ ਵੀ ਸੰਗੇ ਦਾ ਵੀਰ ਇਸ ਲਈ ਕਹਿੰਦੇ ਟਰਾਈ ਕਰ ਰਿਹਾ ਮੇਰੇ ਵੀਰੋ। ਕਦੇ ਗੱਲਾਂ ਹੋਈਆਂ ਮੇਰੇ ਵੀਰੋ, ਕਬੱਡੀ ਦੇ ਵਿੱਚੋਂ ਬੁਲਟ ਜਿੱਤ ਗਏ ਸੰਗੇ ਨੇ ਕਹਿੰਦੇ ਬੱਲੇ ਬੱਲੇ ਕਰਾਈ ਮੇਰੇ ਵੀਰੋ। ਅੱਜ ਕੱਲ ਪੱਕੇ ਤੌਰ ਤੇ ਰਹਿਣ ਉਸਰਾ ਕੈਨੇਡਾ ਦੇ। ਲਓ ਪਾਈ ਹੋਈ ਰੇਡ, ਮਣੀ ਕਾਲਗੜੀਆ ਕਬੱਡੀ ਪਾ ਰਿਹਾ, ਪਾਈ ਹੋਈ ਕਬੱਡੀ ਤੇ ਬੱਲੇ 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 ਪਿਆਰ ਦੇ ਨਾਲ ਔਰ ਨੰਬਰ ਜਿਹੜਾ ਰੇਡਰ ਦਾ, ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਸਾਬੋਵਾਲ ਦੀ ਧਰਤੀ ਦਾ ਮੁੰਡਾ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਆ ਮੇਰੇ ਵੀਰੋ। ਜਿਨ੍ਹਾਂ ਮੇਰੇ ਵੀਰਾਂ ਦੀ ਡਿਊਟੀ ਨਹੀਂ, ਗਰਾਊਂਡ ਕਲੀਅਰ ਰੱਖਿਓ ਮੇਰਾ ਵੀਰ ਬਣ ਕੇ ਬੇਨਤੀ ਹੈ।
ਅੱਗੋਂ ਖੜਦੇ ਨੇ ਨਾ,
ਲਓ ਇਧਰਲੇ ਪਾਸੇ ਕਹਿੰਦੇ ਮੁਕਤਸਰ ਦੀ ਧਰਤੀ ਆ, ਆਹ ਬੱਲੇ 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 ਰੈਫਰੀ ਸਾਹਿਬ ਥੋੜਾ ਐਕਸ਼ਨ 'ਚ ਨਹੀਂ, ਭਾਈ ਬਣ ਕੇ ਤੁਰ ਫਿਰ ਕੇ ਮੇਲਾ ਵੇਖੋ, ਇਹ ਬੇਨਤੀ ਹੈ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਦੇ ਨਾਲ।
ਗਰਾਊਂਡ ਛੋਟਾ ਹੈ।
ਇਸ ਲਈ ਕਹਿੰਦੇ
ਉਹ ਗੱਲ।
ਫਸਟ ਟੱਚ ਹੈ ਜੀ, ਫਸਟ ਹੈ ਵੀਰੇ, ਫਸਟ ਟੱਚ ਮੰਨਿਆ ਜਾਵੇਗਾ ਸਾਰਾ ਗਰਾਊਂਡ, ਇਹ ਬੇਨਤੀ ਹੈ। ਆ ਸਾਡੀਆਂ ਭੈਣਾਂ ਨੂੰ ਬੇਨਤੀ ਹੈ ਜੀ, ਥੋੜਾ ਪਿੱਛੇ ਪਿੱਛੇ ਹੋ ਜਾਓ ਜੀ, ਹੋ ਜਾਓ ਜੀ ਪਿੱਛੇ ਪਿੱਛੇ ਥੋੜਾ, ਬੇਨਤੀ ਹੈ ਕਿਸੇ ਦਾ ਨੁਕਸਾਨ ਨਾ ਹੋ ਜਾਏ ਮੇਰਾ ਵੀਰ, ਇਹ ਬੇਨਤੀ ਤੁਹਾਡੇ ਅੱਗੇ। ਲਓ ਦੀਪੂ ਕਬੱਡੀ ਪਾਉਣ ਲਈ ਮੇਰੇ ਵੀਰੋ ਤਿਆਰ ਹੈ, ਪਰ ਮੁਕਤਸਰ ਵਾਲਿਆ ਇੱਕ ਚਰਚਾ ਦਾ ਵਿਸ਼ਾ ਬਣਦਾ ਹਰ ਮੇਲੇ ਤੇ, ਅੱਜ ਜ਼ੋਰ ਲਾ ਕੇ ਜਿਹੜਾ ਉਹ ਮੈਚ ਜਿੱਤਿਆ ਜਾਣਾ ਮੇਰੇ ਵੀਰੋ, ਫੇਰ ਗੱਲ ਬਣਨੀ ਹੈ ਤੇ ਗੱਲਾਂ ਜਿਹੜੀਆਂ ਫੇਰ ਵੱਡੀਆਂ ਆਉਣੀਆਂ ਮੇਰੇ ਵੀਰੋ। ਔਰ ਬੱਲੇ ਬੱਲੇ ਹੁੰਦੀ ਹੈ, ਮਣੀ ਕਬੱਡੀ ਪਾ ਕੇ ਟੌਪ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਮੇਰੇ ਵੀਰੋ। ਮਣੀ ਨੇ ਇੱਕ ਟੌਪ ਦਾ ਨੰਬਰ ਜਿਹੜਾ ਜੋੜ ਦਿੱਤਾ ਹੈ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਕਹਿੰਦੇ ਆ ਕਬੱਡੀ, ਖੇਡੀ ਜਾਂਦੀ ਲੱਗ ਕੇ ਜ਼ੋਰ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। ਗੱਲਾਂ ਵੱਡੀਆਂ ਹੁੰਦੀਆਂ ਮੇਰੇ ਵੀਰੋ, ਗੱਲਾਂ ਵੱਡੀਆਂ ਨੇ ਮੇਰੇ ਵੀਰੋ। ਪਾਈ ਹੋਈ ਕਬੱਡੀ ਹੈ, ਸਾਬੋਵਾਲ ਦੀ ਧਰਤੀ ਹੈ। ਆਹ ਮੁੰਡਾ ਕਹਿੰਦੇ ਰੇਡ ਪਾ ਰਿਹਾ, ਪਰ ਮੁਕਤਸਰ ਵਾਲਾ ਗੱਭਰੂ ਕਹਿੰਦੇ ਘਰੇ ਛੱਡ ਕੇ ਗਿਆ ਹੈ। ਔਰ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਆਇਆ ਔਰ ਤਗੜਾ ਜਿਹੜਾ ਮੈਚ ਹੈ ਉਹ ਜਿਹੜਾ ਖੇਡਿਆ ਜਾ ਰਿਹਾ ਹੈ।
ਬਾਈ ਜੀ, ਇਧਰ ਭੈਣ ਵਾਲੀ ਸਾਈਡ ਕੋਈ ਵੀਰ ਨਾ ਜਾਵੇ, ਇਹ ਸਾਡੀ ਬੇਨਤੀ ਹੈ। ਪਰ ਇਧਰਲੇ ਪਾਸੇ ਪ੍ਰਿੰਸ ਤੇ ਟੱਕਰ ਜਿਹੜੀ ਸਿਰੇ ਦੀ ਹੈ ਖੇਡ ਦੇ ਮੈਦਾਨ ਵਿੱਚ। ਬਾਈ ਜੀ, ਗਰਾਊਂਡ ਕਲੀਅਰ ਰੱਖਿਓ, ਇਹ ਬੇਨਤੀ ਹੈ। ਥੋੜਾ ਪਿੱਛੇ ਹੋ ਕੇ ਬੈਠ ਜਾਓ ਮੇਰਾ ਵੀਰ, ਜਿਹੜੇ ਪਲੇਅਰ ਐਕਸ਼ਨ 'ਚ ਨਹੀਂ, ਬੈਠ ਜਾਓ ਮੇਰਾ ਵੀਰ, ਥੱਲੇ ਬੈਠ ਜਾਓ ਮੇਰਾ ਭਰਾ। ਬੇਨਤੀ, ਥੱਲੇ ਬਹਾ ਦਿਓ ਜੀ ਇਹਨਾਂ ਨੂੰ, ਥੱਲੇ ਬਹਾ ਦਿਓ। ਜਿਹੜੇ ਬਾਈਆਂ ਦੀ ਡਿਊਟੀ ਨਹੀਂ, ਮੇਰਾ ਵੀਰ ਬਣ ਕੇ ਥੋੜਾ ਜਿਹਾ ਪਿੱਛੇ ਹੋ ਜਾਣ, ਇਹ ਮੇਰੀ ਬੇਨਤੀ ਹੈ। ਮੈਚ ਵੀ ਸਿਰੇ ਦਾ ਲੈ ਵੀ ਮੁੰਡਿਆ, ਜ਼ੋਰ ਲਾ ਕੇ ਮੈਚ ਜਿਹੜਾ ਜਿੱਤਿਆ ਜਾਣਾ, ਫਿਰ ਗੱਲ ਵੱਖਰੀ ਬਣਨੀ ਹੈ। ਲਓ ਕਬੱਡੀ ਪਾਉਣ ਲਈ ਮੁੰਡਾ ਫੇਰ ਇਸ ਲਈ ਕਹਿੰਦੇ ਕਾਲਗੜੀਆ ਮਣੀ ਕਬੱਡੀ ਕਬੱਡੀ ਕਰਦਾ ਮੇਰੇ ਵੀਰੋ ਤਿਆਰ ਹੈ। ਜਿਸ ਇਲਾਕੇ ਦੇ ਕਹਿੰਦੇ ਜਗਨੰਦਨ ਦੇ ਚਰਚੇ ਹੁੰਦੇ ਮੇਰੇ ਵੀਰੋ, 19 ਤਰੀਕ ਨੂੰ ਘਾਂਗੇ ਦੇ ਵਿੱਚ ਬਹੁਤ ਵੱਡਾ ਮੇਲਾ ਜਿਹੜਾ ਖੇਡਿਆ ਜਾਣਾ ਹੈ। ਬਲਵਿੰਦਰ ਘਾਂਗੀ ਵੱਲੋਂ ਸੁਨੇਹੇ ਨੇ, ਜਿੱਥੇ ਕਹਿੰਦੇ ਕਬੱਡੀ ਓਪਨ ਦੇ ਵਿੱਚ ਲੰਡੀਆਂ ਜੀਪਾਂ ਦਿੱਤੀਆਂ ਜਾਣਗੀਆਂ ਮੇਰੇ ਵੀਰੋ। Fazilka ਇਲਾਕੇ ਦਾ ਬ੍ਰਾਂਡਡ ਮੇਲਾ ਹੈ, ਗੱਲਾਂ ਵੱਡੀਆਂ ਹੋਣਗੀਆਂ ਮੇਰੇ ਵੀਰੋ। ਲਓ ਪੈਂਦੀ ਰੇਡ ਹੈ ਤੇ ਸਾਹਮਣੇ ਕਹਿੰਦੇ ਚਾਰ ਨੇ, ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਸਮੁੱਚੀ ਗ੍ਰਾਮ ਪੰਚਾਇਤ ਸਾਡੇ ਸਰਪੰਚ ਸਾਹਿਬ ਨੇ, ਨਾਲ ਸਾਡੇ ਮੈਂਬਰ ਸਾਹਿਬਾਨ ਨੇ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ। ਜਿਨ੍ਹਾਂ ਵੀਰਾਂ ਨੇ ਇਲਾਕੇ ਦੀ ਸੰਗਤ ਹੈ ਰਲ ਮਿਲ ਕੇ ਵੱਡਾ ਖੇਡ ਮੇਲਾ ਕਹਿੰਦੇ ਕਰਵਾਇਆ ਹੈ ਔਰ ਸਾਰੇ ਵੀਰਾਂ ਦਾ ਸਤਿਕਾਰ ਇਸੇ ਤਰ੍ਹਾਂ ਮੈਦਾਨਾਂ ਵਿੱਚੋਂ ਕਰ ਰਹੇ ਹੈ। ਤਾਂ ਪੈਂਦੀ ਰੇਡ ਤੇ ਪ੍ਰਿੰਸ ਕਬੱਡੀ ਪਾਉਣ ਲਈ ਮੇਰੇ ਵੀਰੋ ਤਿਆਰ ਹੈ, ਪਰ ਸਾਹਮਣੇ ਧੱਕੇ ਵੱਜਦੇ ਹੈ ਔਰ ਨੰਬਰਾਂ ਦੇ ਵਾਧੇ ਇਸ ਲਈ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਲਈ ਮੇਰੇ ਵੀਰੋ ਕਰ ਦਿੱਤੇ ਹੈ। ਜਾਫੀ ਨੇ ਨੰਬਰ ਜਿਹੜਾ ਇਸ ਲਈ ਕਹਿੰਦੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਉਹ ਗਰਾਊਂਡ ਕਲੀਅਰ ਰੱਖਿਓ ਮੇਰਾ ਵੀਰ ਬਣ ਕੇ, ਬੇਨਤੀ ਹੱਥ ਜੋੜ ਕੇ, ਗਰਾਊਂਡ ਜਿਹੜਾ ਕਲੀਅਰ ਰੱਖਿਓ ਮੇਰਾ ਵੀਰ। ਦੀਪੂ ਦੀ ਰੇਡ ਤੇ ਮੁੰਡਾ ਇਸ ਲਈ ਕਹਿੰਦੇ ਬੜਾ ਤੇਜ਼ ਤੇ ਤਰਾਰ ਰੇਡਰ ਹੈ, ਪਰ ਮੁਕਤਸਰ ਵਾਲਾ ਕਰਾਉਂਦਾ ਬੱਲੇ ਬੱਲੇ। ਲੈ ਵੀ ਮੁਕਤਸਰ ਵਾਲਿਆ, ਵਾਟਾਂ ਦੂਰ ਦੀਆਂ ਨੇ ਨੌਜਵਾਨਾਂ। ਥੋੜਾ ਭੈਣਾਂ ਨੂੰ ਬੇਨਤੀ ਹੈ ਪਿੱਛੇ ਹੋ ਜਾਣ। ਮੇਰੀ ਬੇਨਤੀ ਜਿਹੜੀਆਂ ਭੈਣਾਂ ਸਾਡੀਆਂ ਪਰਲੀ ਸਾਈਡ ਬੈਠੀਆਂ ਨੇ, ਉਹਨਾਂ ਨੂੰ ਬੇਨਤੀ ਹੈ ਥੋੜਾ ਜਿਹਾ ਪਿੱਛੇ ਹੋ ਜਾਈਏ। ਪਰ ਇਧਰਲੇ ਪਾਸੇ ਸਾਡਾ ਹੱਕ ਇੱਥੇ ਰੱਖ, ਲੱਗ ਗਿਆ ਜੱਫਾ, ਤਾੜੀਆਂ ਮਾਰ ਦਿਓ। ਐਨ ਕਹਿੰਦੇ ਬੱਲੇ ਬੱਲੇ ਜਿਹੜੀ ਕਰਵਾ ਦਿੱਤੀ ਹੈ, ਇਹ ਮੁਕੇਸ਼ ਹੈ ਮੇਰੇ ਵੀਰੋ, ਇੱਕ ਟਾਪ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਆਇਆ। ਕਿ ਖਾਧੇ ਨੇ ਬਦਾਮ ਜਿੰਨਾ ਰੱਜਵੇਂ, ਉਹਨਾਂ ਨੇ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਔਰ ਮੁੰਡਾ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਆਇਆ। ਅਕਾਲਗੜੀਆ ਵੀ ਭਜਾਇਆ ਅੱਜ ਦੇ ਵੱਡੇ ਮੇਲੇ ਤੇ। ਗੱਲਾਂ ਵੱਡੀਆਂ ਹੁੰਦੀਆਂ ਮੇਰੇ ਵੀਰੋ, Punjab ਭਰ ਦੇ ਵੱਡੇ ਮੇਲੇ ਖੇਡਦੇ ਤੇ ਵੱਡਾ ਚਰਚਾ ਦਾ ਵਿਸ਼ਾ ਉਹ ਮੁੰਡੇ ਬਣਦੇ ਐ। ਕਮਲਿਆਂ ਦਾ ਟੱਬਰ ਟੁੱਟ ਕੇ ਲੱਗਾ ਜਿਵੇਂ 751 ਬਣਾਉਣੀ ਹੁੰਦੀ ਹੈ। ਔਰ ਨੰਬਰ ਇਸ ਲਈ ਕਹਿੰਦੇ ਉਹ ਰੇਡਰ ਦਾ ਅੰਕ ਜਿਹੜਾ ਧਾਵੀ ਦੇ ਖਾਤੇ ਜੁੜਦਾ ਆਇਆ। ਲਓ ਕਬੱਡੀ ਪੈ ਗਈ ਹੈ ਮੇਰੇ ਵੀਰੋ। ਇਹ ਵੀ ਮੁਕਤਸਰ ਵਾਲਿਆ ਤਿਆਰੀ ਫੜ ਨੌਜਵਾਨਾਂ, ਲਾ ਜੱਫਾ ਫੇਰ ਬੱਲੇ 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 ਬੱਲੇ। ਇਹ ਕਬੱਡੀ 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 ਕਬੱਡੀ, ਤਾੜੀਆਂ ਵੱਜਣਗੀਆਂ। ਏ ਟੱਕਰ ਸਿਰੇ ਦੀ, ਨੰਬਰ ਦੀਪੂ ਦਾ। ਉਹ ਭਾਈ ਉਹ ਦੀਪੂ ਦੀ ਖੇਡ ਕਿਵੇਂ ਲੱਗਦੀ? ਇੱਕ ਵਾਰੀ ਤਾੜੀਆਂ ਮਾਰ ਦੋ ਮੁੰਡੇ ਲਈ। ਐਨ ਕਹਿੰਦੇ ਮੁੰਡੇ ਨੇ ਸਿਰੇ ਦੀਆਂ ਰੇਡਾਂ ਪਾਤੀਆਂ ਮੇਰੇ ਵੀਰੋ ਅੱਜ ਦੇ ਵੱਡੇ ਮੇਲੇ ਤੇ। ਔਰ ਇਧਰਲੇ ਪਾਸੇ ਪਾਈ ਹੋਈ ਰੇਡ ਕਾਲਗੜੀਆ, ਕਾਲਗੜੀਆ ਵਿੱਕੀ ਦਾ ਟੱਕਰ ਹੋਈ ਹੈ। ਮੁੰਡੇ ਦਾ ਰੰਗ ਕਹਿੰਦੇ ਰਾਜਸਥਾਨ ਦੀ ਫੀਮ ਵਰਗਾ ਹੈ, ਜਿਹੜੇ ਗੱਭਰੂ ਨੇ ਟਰਾਈ ਕੀਤੀ ਹੈ। ਔਰ ਤਗੜਾ ਨੰਬਰ ਇਸ ਲਈ ਕਹਿੰਦੇ ਕਾਲਗੜੀਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਆਇਆ। ਉਧਰ ਪਹਿਲਵਾਨ ਵੀ ਚੱਕਰ ਲਾ ਰਹੇ ਵੀਰ ਸਾਡੇ, ਜਰੂਰ ਮਾਣ ਸਤਿਕਾਰ ਕਰਿਓ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ। ਤਾਂ ਪੈਂਦੀ ਰੇਡ ਖੇਡ ਦੇ ਮੈਦਾਨ ਵਿੱਚ ਹੈ ਤੇ ਸਿਰੇ ਦੀ ਟੱਕਰ ਸਾਬੂਆਣਾ ਪਿੰਡ ਮੁੰਡੇ ਦਾ, Fazilka ਇਲਾਕੇ ਦਾ ਪਿੰਡ ਹੈ। ਪਰ ਇਧਰਲੇ ਪਾਸੇ ਆਓ ਸਿਰਾ, ਪਰ ਮੁੰਡਾ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਆਇਆ। ਭਾਈ ਮੈਚ ਕਿਵੇਂ ਲੱਗਦਾ? ਇੱਕ ਵਾਰੀ ਤਾੜੀਆਂ ਮਾਰ ਕੇ ਦੋ ਹੌਸਲਾ ਇਹਨਾਂ ਮੁੰਡਿਆਂ ਨੂੰ। ਮੈਚ ਵੀ ਸਿਰੇ ਦਾ ਨਹੀਂ ਭਲਵਾਨਾ, ਜੱਫਾ ਲਾਉਣਾ ਬਣਦਾ, ਜੱਫਾ ਲਾਉਣਾ ਬਣਦਾ, ਫੇਰ ਗੱਲ ਬਣੂ ਮੇਰੇ ਵੀਰੋ। ਇੱਕ ਪਾਸੇ ਪ੍ਰਿੰਸ ਹੈ ਔਰ ਦੂਸਰੇ ਪਾਸੇ ਏ ਬੱਲੇ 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 ਬੱਲੇ, ਤਾੜੀਆਂ ਮਾਰ ਦੋ, ਤਾੜੀਆਂ ਤਾੜੀਆਂ ਤਾੜੀਆਂ। ਉਹ ਬੱਲੇ ਬੱਲੇ ਹੋ ਗਈ ਹੈ, ਕਿਆ ਬਾਤ ਹੈ। ਪਤੰਦਰ ਢਾਹ ਕੇ ਹਿੱਕ ਤੇ ਐ ਬੈਠਾ ਜਿਵੇਂ ਭਈਆ ਗੱਡੇ ਉੱਤੇ ਠਿਆਲੀ ਪੰਡ ਸੱਟ ਕੇ ਬਹਿ ਜਾਂਦਾ ਹੈ, ਉਸੇ ਤਰ੍ਹਾਂ ਮੁੰਡੇ ਨੇ ਕਹਿੰਦੇ ਬੱਲੇ ਬੱਲੇ ਕਰਾਈ ਹੈ ਮੇਰੇ ਵੀਰੋ। ਤੁਰ ਫਿਰ ਕੇ ਮੇਲਾ ਵੇਖੀਏ ਜੀ, ਇਹ ਬੇਨਤੀ ਆ ਮੇਰੇ ਵੀਰਾਂ ਨੂੰ। ਪਰ ਇਧਰਲੇ ਪਾਸੇ ਜੱਫਾ ਬਰਾਬਰ ਦਾ, ਜੱਫਾ ਬਰਾਬਰ ਦਾ, ਜੱਫਾ ਬਰਾਬਰ ਦਾ, ਜੱਫਾ ਬਰਾਬਰ ਦਾ, ਜੱਫਾ ਬਰਾਬਰ ਦਾ। ਏ ਭਾਈ ਜਿਹੜੇ ਵੀਰ ਇੱਧਰ ਖੜੇ ਭੈਣਾਂ ਦੇ ਨਾਲ, ਮੇਰਾ ਵੀਰ ਬਣ ਕੇ ਬੇਨਤੀ ਹੈ ਜੀ, ਥੋੜਾ ਪਿੱਛੇ ਹੋਇਓ ਮੇਰਾ ਵੀਰ। ਇਹ ਪ੍ਰਬੰਧਕੀ ਕਮੇਟੀ ਦਾ ਬੇਨਤੀ ਹੈ, ਪ੍ਰਬੰਧਕੀ ਕਮੇਟੀ ਵੱਲੋਂ ਵੀਰ ਬਣ ਕੇ ਨੋਟ ਕਰੋ। ਨਹੀਂ ਸਾਬੂਆਣੇ ਵਾਲਿਆ ਜੱਫਾ ਲਾਉਣਾ ਪੈਣਾ ਬਣਦਾ ਹੈ ਜੱਫਾ, ਫਿਰ ਗੱਲ ਬੰਨੀ ਨੌਜਵਾਨਾਂ। ਕਿੰਨੇ ਕਿੰਨੇ ਹੋ ਗਏ ਜੀ? ਤੇ ਵੀਰੋ 15 ਨੰਬਰ ਨੇ ਸਾਬੂਆਣੇ ਦੇ ਤੇ 11 ਨੰਬਰ ਜਿਹੜੇ ਮੁਕਤਸਰ ਦੀ ਟੀਮ ਦੇ ਨੇ। ਪਾਸੇ ਪਿਆਰ ਨਾਲ, ਪਿਆਰ ਨਾਲ ਗੱਲ ਕਹਿਣ ਐਨ ਟਿਕਾਣੇ ਲੱਗ ਗਈ ਹੈ ਮੇਰੇ ਵੀਰੋ। ਪਰ ਬੱਲੇ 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 ਬੱਲੇ, ਏ ਪਿਆਰ ਦੇ ਨਾਲ, ਪਿਆਰ ਨਾਲ, ਪਿਆਰ ਨਾਲ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਥੱਪੜ ਵੱਜਦੇ ਐ, ਐਨ ਲੱਫੜ ਦੇ ਲੱਫੜ ਵੱਜਦੇ ਐ। ਗੱਲਾਂ ਵੱਡੀਆਂ ਨੇ ਮੇਰੇ ਵੀਰੋ, ਪਰ ਪਿਆਰ ਦੇ ਵੱਜਦੇ ਮੇਰਾ ਵੀਰ। ਆ ਪਹਿਲਵਾਨਾਂ ਨੂੰ ਬੇਨਤੀ ਹੈ ਜੀ, ਹਾਂਜੀ ਹਾਂਜੀ ਕਰ ਦੋ ਜੀ, ਕਰ ਦੋ, ਤੁਹਾਡੀ ਡਿਊਟੀ ਲੱਗੀ ਹੋਈ ਹੈ।
ਬਾਹਰ ਕੱਢੋ ਬਾਹਰ।
ਹਾਂ ਹਾਂ ਹਾਂ, ਕੋਈ ਗੱਲ ਨਹੀਂ ਸਰਪੰਚ ਸਾਹਿਬ, ਮਾੜੀ ਮੋਟੀ ਸੇਵਾ ਚੱਲ ਜੂਗਾ, ਕਿਹੜਾ ਭੂਆ ਕੋ ਆਏ ਆ। ਔਰ ਇਧਰਲੇ ਪਾਸੇ ਕਹਿੰਦੇ ਪੈਂਦੀ ਰੇਡ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ, ਪਰ ਸਾਹਮਣੇ ਕਹਿੰਦੇ ਪ੍ਰਿੰਸ ਮੁੰਡਾ ਇਸ ਲਈ ਕਹਿੰਦੇ ਤਗੜਾ ਨੰਬਰ ਜਿਹੜਾ ਜੋੜਦਾ ਆਇਆ। ਆਹ ਮੁੰਡੇ ਨੂੰ ਕਹਿੰਦੇ ਸਾਡੇ ਫੌਜੀ ਸਾਹਿਬ ਹੋਰਾਂ ਨੇ LCD ਦਿੱਤੀ ਆ ਮੇਰੇ ਵੀਰੋ ਮਾਨ ਸਨਮਾਨ ਦੇ ਵਿੱਚ, ਤੇ ਬਹੁਤ ਪਿਆਰ ਕਰਦਾ ਸਾਡਾ ਬਾਈ।
ਪਿਛਲੇ ਨੇ ਵਿਕਦਾ ਨਹੀਂ, ਪਿਛਲੇ ਨੇ ਵਿਕਦਾ ਨਹੀਂ ਇਹ ਤੋਂ।
ਔਰ ਗੱਲਾਂ ਜਿਹੜੀਆਂ ਹੁੰਦੀਆਂ ਮੇਰੇ ਵੀਰੋ, ਇਧਰਲੇ ਪਾਸੇ ਕਹਿੰਦੇ ਕਬੱਡੀ ਪਾਉਣ ਲਈ ਸਾਬੋੜ ਦੀ ਧਰਤੀ ਹੈ, Fazilka ਇਲਾਕੇ ਦਾ ਨਿੱਘ ਮਾਣ ਦਾ ਪਿੰਡ ਹੈ। ਕਬੱਡੀ ਜਿਹੜਾ ਖਿਡਾਰੀ ਮੇਰੇ ਵੀਰੋ ਪਾ ਰਿਹਾ ਹੈ। ਇਹ ਵੀ ਮੁਕਤਸਰ ਵਾਲਿਆ ਬੜੀ ਵਾਟ ਤੈਅ ਕਰਕੇ ਆਏ ਹੋ ਨੌਜਵਾਨੋ, ਹੁਣ ਕੁਝ ਨਾ ਕੁਝ ਕਰਨਾ ਬਣਦਾ ਹੈ, ਫਿਰ ਗੱਲ ਟਿਕਾਣੇ ਲੱਗ ਜਾਣੀ ਹੈ ਮੇਰੇ ਵੀਰੋ। ਮੈਚ ਸਿਰੇ ਦਾ, ਦੋ ਟੀਮਾਂ ਨੇ, ਦੋਨੇ ਟੀਮਾਂ ਕਹਿੰਦੇ ਬੈਲੈਂਸ ਟੀਮਾਂ ਨੇ ਮੇਰੇ ਵੀਰੋ, ਪਰ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾ ਲੇਗਾ, ਗੱਲ ਤੁਰਦੀ ਆ ਮੇਰੇ ਵੀਰੋ। ਪਰ ਇਧਰਲੇ ਪਾਸੇ ਆਹ ਬੱਲੇ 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 ਜਿਹੜੀ ਫੇਰ ਕਰਵਾਤੀ ਹੈ, ਫੇਰ ਕਰਵਾਤੀ ਹੈ ਪਿਆਰ ਨਾਲ, ਪਿਆਰ ਨਾਲ। ਚੰਦਰਿਆ ਮਾਰਿਆ ਕਰ ਪਰ ਪੋਲੀਆਂ ਪੋਲੀਆਂ ਪਿਆਰ ਦੇ ਨਾਲ। ਔਰ ਇਧਰਲੇ ਪਾਸੇ ਕਹਿੰਦੇ ਕਮਾਲ ਜਿਹੜੀ ਕਰ ਦਿੱਤੀ ਹੈ, ਕੋਠੇ ਨੇ ਡੱਬੀਆਂ ਨੇ ਮਾਰ ਕੇ ਚਪੇੜਾ ਪੁੱਛਦਾ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਗੱਲ ਹੁੰਦੀ ਆ ਮੇਰੇ ਵੀਰੋ। ਆਹ ਇਧਰਲੇ ਪਾਸੇ ਕਹਿੰਦੇ ਮੁੰਡਾ ਦੀਪੂ ਹੈ, ਅੱਜ ਦੇ ਟਾਈਮ ਦਾ ਬੜਾ ਪੀਕ ਤੇ ਚੱਲਣ ਵਾਲਾ ਰੇਡਰ ਹੈ Punjab ਦੇ ਵੱਡੇ ਮੇਲਿਆਂ ਤੇ। ਆਹ ਮੁੰਡੇ ਨੇ ਵੀ ਕਹਿੰਦੇ ਦਹਿਸ਼ਤ ਵਜੋਂ ਨਾਂ ਬਣਾ ਲਿਆ ਮੇਰੇ ਵੀਰੋ। ਇਹ ਮੁੰਡਾ ਦੀਪੂ ਹੈ, ਸਾਬੋੜਾ ਪਿੰਡ ਹੈ। ਦਬੁਰਜੀ ਵਾਲੇ ਨੇ ਵੀ ਗੱਲਾਂ ਕਰਵਾਈਆਂ ਮੇਰੇ ਵੀਰੋ, ਤੇ ਮੁੰਡਿਆਂ ਨੇ ਕਹਿੰਦੇ ਦਬੁਰਜੀ ਵਾਲਾ ਡੱਕਿਆ ਤੇ ਗੱਲਾਂ ਹੋਈਆਂ। ਆਹ ਵਿੱਕੀ ਹੈ, ਇਹਨੂੰ ਕਾਲਾ ਕਹਿੰਦੇ ਮੇਰੇ ਵੀਰੋ। ਜਦੋਂ ਰਾਤ ਨੂੰ ਲੈਟ ਜਾ ਵੜਦੀ ਹੈ, ਮੁੰਡੇ ਦੀ ਮਾਂ ਦੀਵਾ ਲੈ ਕੇ ਲੱਭਦੀ ਹੈ, ਮੇਰਾ ਪੁੱਤ ਕਾਲਾ ਕਿੱਥੇ ਹੈ? ਪਰ ਕਾਲਿਆ ਨੰਬਰ ਹੁਣ ਰੇਡਰ ਦਾ ਹੈ, ਉਹ ਕਾਲਿਆ ਨੰਬਰ ਰੇਡਰ ਦਾ ਹੈ। ਆਹ ਨੰਬਰ ਜਿਹੜਾ ਰੇਡਰ ਦੇ ਹੱਥ ਦੇ ਵਿੱਚ ਇਸ ਵੇਲੇ ਕਹਿੰਦੇ ਐਡਜਸਟ ਹੋ ਰਿਹਾ ਹੈ। ਮੈਚ ਸਿਰੇ ਦਾ, ਇੱਕ ਪਾਸੇ ਮੁਕਤਸਰ ਵਾਲੇ ਮੁੰਡੇ ਆ, ਇੱਕ ਪਾਸੇ Punjab ਵਾਲੇ ਮੁੰਡੇ ਆ, ਗੱਲਾਂ ਵੱਡੀਆਂ ਮੇਰੇ ਵੀਰੋ। ਇੱਕ ਪਾਸੇ ਸੌਰੀ ਸਾਬੂ ਦੇ ਪਿੰਡ ਦੇ ਮੁੰਡੇ ਆ, ਗੱਲ ਵੱਡੀ ਆ ਮੇਰੇ ਵੀਰੋ, ਤੇ ਚੋਣ ਵੱਡੀ ਹੁੰਦੀ ਹੈ ਮੇਰੇ ਵੀਰੋ। ਪਰ ਸਾਹਮਣੇ ਵੇਖਣਾ ਵੀ ਨੰਬਰ ਜਿਹੜਾ ਇਸ ਲਈ ਕਹਿੰਦੇ ਮੁੰਡਾ ਆਪਣੀ ਟੀਮ ਲਈ ਜੋੜਦਾ ਆਇਆ। ਜਿਹੜੇ ਬਾਈਆਂ ਦੀ ਡਿਊਟੀ ਨਹੀਂ ਉਹ ਰਸਤੇ ਤੋਂ ਬਾਹਰ ਹੋ ਜਾਣ ਮੇਰਾ ਵੀਰ, ਇਹ ਬੇਨਤੀ ਹੈ।
ਬਸ ਹੋ ਗਿਆ।
ਦੋਨੇ Punjab ਦੀਆਂ ਟੀਮਾਂ ਨੇ ਤੇ ਮੰਨੀਆਂ ਪਰਮੰਨੀਆਂ ਟੀਮਾਂ ਨੇ, ਬੇਸ਼ੱਕ ਜ਼ਿਲ੍ਹੇ ਵੱਖੋ ਵੱਖਰੇ ਨੇ, ਇੱਕ ਪਾਸੇ ਮੁਕਤਸਰ ਵਾਲੇ ਮੁੰਡੇ, ਇੱਕ ਪਾਸੇ Fazilka ਵਾਲੇ ਐ। ਗੱਲਾਂ ਵੱਡੀਆਂ ਮੇਰੇ ਵੀਰੋ। ਅਕਾਲਗੜੀਆ ਕਬੱਡੀ ਪਾ ਰਿਹਾ ਹੈ, ਜਗਨੰਦਨ ਦੇ ਪਿੰਡ ਦਾ ਖਿਡਾਰੀ ਹੈ ਔਰ ਤਗੜਾ ਨੰਬਰ ਇਸ ਲਈ ਕਹਿੰਦੇ ਆਪਣੀ ਟੀਮ ਲਈ ਜੋੜਦਾ ਆਇਆ।
ਇੱਕੋ ਨਹੀਂ ਦੇਣਾ ਗੁਰਸੇਵਕ, ਇੱਕੋ ਹੀ ਹੈ,
ਲੈ ਵੀ ਕਾਲਗੜੀਆ ਮੁਬਾਰਕਾਂ ਹੋਣ, ਹੁਣ ਤਾਂ ਮੈਰਿਜ ਹੋ ਗਈ ਹੈ ਸੁੱਖ ਨਾਲ, ਵਧਾਈਆਂ ਹੋਣ ਭਰਾ ਸਾਡੇ ਨੂੰ।
ਤੱਤੀਆਂ ਇੱਕੋ ਹੀ। ਕਿੰਨੇ ਹੋ ਗਏ?
ਤੇ ਗੱਲਾਂ ਵੱਡੀਆਂ ਹੁੰਦੀਆਂ ਮੇਰੇ ਵੀਰੋ, ਬੁਲਾਇਆ ਸੀ ਨਹੀਂ ਪਹੁੰਚ ਸਕੇ, ਮਾਫੀ ਚਾਹੁੰਦੇ ਆ।
31 ਮਿੰਟ ਦਾ ਇੱਕੋ।
ਲਓ ਇਧਰਲੇ ਪਾਸੇ ਕਹਿੰਦੇ ਕਬੱਡੀ ਕਬੱਡੀ ਕਰਦਾ ਮੇਰੇ ਵੀਰੋ ਦੀਪੂ ਮੇਰੇ ਵੀਰੋ ਇਸ ਲਈ ਤਿਆਰ ਹੈ।
ਸਰਪੰਚਾ।
Fazilka ਦੀ ਧਰਤੀ ਹੈ, ਇਸ ਇਲਾਕੇ ਦੇ ਤੋਸ਼ੇ ਬੜੇ ਮਸ਼ਹੂਰ ਨੇ, ਇਸ ਇਲਾਕੇ ਦੀ ਜੁੱਤੀ ਬੜੀ ਪ੍ਰਸਿੱਧ ਹੈ। ਪਰ ਨਾਲ ਇਧਰਲੇ ਪਾਸੇ ਕਿਆ ਬਾਤਾਂ ਨੇ, ਬੱਲੇ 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 ਬੱਲੇ, ਕਿਆ ਬਾਤ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਜਿੰਨਾ ਜਿਨ੍ਹਾਂ ਨੂੰ ਆਹ ਮੁੰਡੇ ਦੇ ਜੱਫੇ ਵਧੀਆ ਲੱਗੇ, ਇੱਕ ਵਾਰੀ ਤਾੜੀਆਂ ਜ਼ੋਰ। ਖੁੱਤੀ ਪਾਈ ਤੁਰਿਆ ਆਉਂਦਾ ਹੈ, ਐਨ ਕਹਿੰਦੇ ਬੱਲੇ ਬੱਲੇ ਕਰਾਈ ਆਉਂਦਾ ਹੈ। ਪਰ ਇਧਰਲੇ ਪਾਸੇ ਰਮੇਸ਼ ਇਸ ਲਈ ਕਬੱਡੀ ਪਾ ਰਿਹਾ ਹੈ ਤੇ ਮਲਕੀਤ, ਤੇਰੇ ਤੋਂ ਇਲਾਵਾ ਕੋਈ ਬੰਦਾ ਨਹੀਂ ਹੋਣਾ ਚਾਹੀਦਾ। ਮੇਰਾ ਵੀਰ, ਇਹ ਨੋਟ ਕਰਿਓ ਨਾ, ਗੱਡੀ ਦੇ ਚਰਚੇ ਵੱਡੇ ਹੁੰਦੇ ਆ। ਲੈ ਵੀ ਕਾਲਗੜੀਆ, ਅੱਜ ਤਾਂ ਵੱਡਾ ਮੇਲਾ ਬਣ ਗਿਆ ਹੈ। ਗੱਲ ਵੱਡੀ ਹੈ। ਇਹ ਜੋਤੀ ਦੇ ਪਿੰਡ ਦਾ ਖਿਡਾਰੀ ਹੈ, ਜਿਹੜੇ ਮੁੰਡੇ ਨੇ ਕਹਿੰਦੇ ਕੈਨੇਡਾ ਬੱਲੇ ਬੱਲੇ ਕਰਾਈ। ਪਰ ਸਾਹਮਣੇ ਅੱਜ ਤਾਂ ਕਹਿੰਦੇ ਸਾੜ ਭਿੜਦੇ ਗੱਲਾਂ ਆਉਂਦੀਆਂ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਹੁਣ ਖਾਲੀ ਬਾਈ।
ਇਹਨੂੰ ਲਫੜਿਆਂ ਦੀ ਮਸ਼ੀਨ ਕਹਿੰਦੇ ਐ। ਆਹ ਇਧਰਲੇ ਪਾਸੇ ਕਹਿੰਦੇ ਮੁੰਡੇ ਨੇ ਟੌਪ ਦਾ ਨੰਬਰ ਜਿਹੜਾ ਜੋੜ ਦਿੱਤਾ ਹੈ।
ਫੋਨ ਕੱਢ।
ਗੱਲ ਟਿਕਾਣੇ। ਵਾਹਿਗੁਰੂ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦਰਸ਼ਕ ਵੀਰੋ, ਸਾਬੋ ਦੇ ਨੰਬਰ ਜਿਹੜੇ 25 ਨੇ ਤੇ ਮੁਕਤਸਰ ਦੇ ਨੰਬਰ ਕਿੰਨੇ ਬਾਈ? 15 ਨੰਬਰ ਮੁਕਤਸਰ ਦੇ। ਤੇ ਕਰਨਾ ਪੈਣਾ ਕੋਈ ਨਾ ਕੋਈ ਹੱਲ, ਕੋਈ ਨਾ ਕੋਈ ਤੋੜ ਜਿਹੜਾ ਲੱਭਣਾ ਪੈਣਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਤਾਂ ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਗਈਆਂ, ਹੁਣ ਤਾਂ ਜਾਫੀਆਂ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। 2024 ਗੁਜ਼ਰਿਆ, 25 ਆਇਆ ਹੈ। ਗੱਲਾਂ ਹੋਈਆਂ ਮੇਰੇ ਵੀਰੋ, ਕਈਆਂ ਨੇ ਵਧਾਈਆਂ ਦਿੱਤੀਆਂ ਤੇ ਕਈਆਂ ਦੀਆਂ ਪੈਂਡਿੰਗ ਹੈ। ਪਰ ਇਧਰਲੇ ਪਾਸੇ ਵੇਖਣਾ ਵੀ ਮੁੰਡਾ ਇਹ ਪ੍ਰਿੰਸ ਹੈ, ਤਗੜਾ ਨੰਬਰ ਇਸ ਲਈ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਆਇਆ। ਇਹ ਕਿੱਲੂ ਹੈ ਮੇਰੇ ਵੀਰੋ, ਇਸ ਲਈ ਕਹਿੰਦੇ ਤਗੜਾ ਨੰਬਰ ਜਿਹੜਾ ਜੋੜਦਾ ਹੋਇਆ। ਉਹ ਬਾਈ ਦੋ ਲੱਗ ਸਕਦੇ ਆ, ਸਰਕਲ ਆ, ਨੈਸ਼ਨਲ ਨਹੀਂ ਗੀ। ਬਾਈ ਕਹਿੰਦੇ ਤਿੰਨ ਲੱਗਣੇ ਲਾਜ਼ਮੀ ਹੈ। ਉਹ ਕੋਚ ਸਾਹਿਬ ਖੜੇ, ਦੋ ਲੱਗ ਸਕਦੇ ਕੋਚ ਸਾਹਿਬ, ਇਹ ਚ ਤਾਂ ਕੱਲਾ ਬੰਦਾ ਵੀ ਲੱਗ ਸਕਦਾ ਹੈ। ਇਹ ਧਿਆਨ ਦਿਓ ਮੇਰਾ ਵੀਰ ਬਣ ਕੇ। ਇਹ ਕਮੇਟੀ ਵਾਲੇ ਬਾਈ ਇਹਨਾਂ ਨੂੰ ਕਹਿ ਦੂ ਮੇਰਾ ਵੀਰ, ਉਹ ਬਾਈ ਤਿੰਨ ਜਿਹੜੇ ਖੜ ਜਿਆ ਕਰੋ ਯਾਰ। ਹਾਂ, ਨਾਰਾਜ਼ ਨਾ ਹੋਵੇ ਕੋਈ। ਹਾਂ, ਇਹ ਮੇਲਾ ਘਰ ਦਾ ਚੱਲਦਾ, ਗੱਲ ਲੱਗੂ ਟਿਕਾਣੇ, ਕੋਈ ਚੱਕਰ ਨਹੀਂ ਕਾਲਿਆ, ਗੱਲ ਲੱਗੂ ਟਿਕਾਣੇ, ਮੇਰੇ ਵਰਗਾ ਹੀ ਆ, ਕੋਈ ਗੱਲ ਨਹੀਂ। ਲਓ ਇਧਰਲੇ ਪਾਸੇ ਕਹਿੰਦੇ ਮੁੰਡਾ ਇਹ ਮਣੀ ਮੇਰੇ ਵੀਰੋ ਇਸ ਲਈ ਕਬੱਡੀ ਪਾ ਰਿਹਾ ਹੈ। ਪਾਈ ਹੋਈ ਰੇਡ, ਟੱਕਰ ਤੇ ਚੱਕਰ ਸਿਰੇ ਦਾ। ਮੈਨੂੰ ਐ ਲੱਗਦਾ ਕੋਚ ਸਾਹਿਬ ਇਹਨਾਂ ਦੀ ਪੁਰਾਣੀ ਖੜਕਦੀ ਹੈ ਕੋਈ, ਮੈਨੂੰ ਐ ਲੱਗਦਾ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਕੋਈ, ਇਸੇ ਕਰਕੇ ਗੱਲਾਂ ਜਿਹੜੀਆਂ ਵੱਡੀਆਂ ਨੇ ਮੇਰੇ ਵੀਰੋ। ਪਰ ਇਧਰਲੇ ਪਾਸੇ ਦੀਪੂ ਫੇਰ ਕਬੱਡੀ ਪਾ ਰਿਹਾ ਹੈ। ਇਧਰ ਵੀ ਕਹਿੰਦੇ ਗੱਲ ਟਿਕਾਣੇ ਮੇਰੇ ਵੀਰੋ, ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ। ਇਹ ਪਾਈ ਹੋਈ ਰੇਡ, ਇਹ ਬੱਲੇ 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 ਬੱਲੇ, ਕਿਆ ਬਾਤ ਹੈ। ਨਹੀਂ ਇਹ ਗੰਜਾ ਜਿਹਾ ਕੌਣ ਭਾਬੀ ਦੀਵਾ ਜਿਹਾ ਆਹ ਮੁੰਡਾ ਕਹਿੰਦੇ ਗੰਜਾ ਜਿਹਾ ਜੱਫਾ ਲਾ ਗਿਆ ਮੇਰੇ ਵੀਰੋ। ਇੱਕ ਟਾਪ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜ ਦਿੱਤਾ ਹੈ। ਕਹਿੰਦੀ ਕਾਲਿਆ ਗੱਲ ਤਾਂ ਹੁਣ ਟਿਕਾਣੇ ਲਾਉਣੀ ਪੈਣੀ ਹੈ। ਆਹ ਪ੍ਰਿੰਸ ਕਬੱਡੀ ਪਾਉਣ ਲਈ ਮੇਰੇ ਵੀਰੋ ਤਿਆਰ ਵਰ ਤਿਆਰ ਹੈ, ਪਰ ਮੁਕੇਸ਼ ਨੇ ਜੱਫਾ ਲਾਇਆ ਹੈ। ਪੀਬੀ 22 ਫੈਸ਼ਨ ਹੱਬ ਦੀਆਂ ਗੱਲਾਂ ਵੱਡੀਆਂ ਹੁੰਦੀਆਂ। ਸੰਦੀਪ ਬਾਈ ਗੱਲਾਂ ਕਰਦਾ ਹੁੰਦਾ ਹੈ ਵੀ ਰੱਜ ਰੱਜ ਕੇ ਮਿਹਨਤ ਕਰ, ਰੱਜ ਰੱਜ ਕੇ ਜੱਫੇ ਲਾ ਤੇ ਤੇਰੇ ਲਈ ਵੱਡੇ ਮਾਣ ਸਤਿਕਾਰ ਉਹ ਸਾਡੇ ਵੱਲੋਂ ਕੀਤੇ। ਇਹਨਾਂ ਮੁੰਡਿਆਂ ਨੂੰ ਕਮਾਲ ਦੀ ਧਰਤੀ ਤੇ ਵੀ ਮੇਲਾ ਕਹਿੰਦੇ ਭੱਜਿਆ ਤੁਰਿਆ ਆ ਰਿਹਾ ਹੈ।
ਇਹ ਹੈਗਾ 1 31 31 ਦਾ।
ਵੱਡਾ ਮੇਲਾ ਸਾਡੇ ਵੀਰਾਂ ਨੇ ਇਸ ਸਾਲ ਕਹਿੰਦੇ ਲਿਖਿਆ ਹੈ ਤੇ ਗੱਲਾਂ ਹੋਣਗੀਆਂ ਮੇਰੇ ਵੀਰੋ।
ਇੱਕੋ ਇੱਕੋ ਬਸ ਲਾਸਟ।
ਲਓ ਇਧਰਲੇ ਪਾਸੇ ਉਹ ਪੈਂਦੀ ਰੇਡ ਤੇ ਫੇਰ ਉਹ ਬੱਲੇ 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 ਬੱਲੇ। ਮੁਕਤਸਰ ਵਾਲੇ ਬਾਹਲਾ ਟਾਈਮ ਭਾਜੀ ਨਹੀਂ ਰੱਖਦੇ, ਮੁਕਤਸਰ ਵਾਲੇ ਬਾਹਲਾ ਟਾਈਮ ਭਾਜੀ ਨਹੀਂ ਰੱਖਦੇ। ਗੱਲ ਲੱਗੀ ਪਈ ਆ ਟਿਕਾਣੇ, ਗੱਲ ਲੱਗੀ ਪਈ ਆ ਟਿਕਾਣੇ। ਲੈ ਵੀ ਦੀਪੂ ਫੜਿਆ ਗਿਆ, ਲੈ ਵੀ ਦੀਪੂ ਫੜਿਆ ਗਿਆ, ਲੈ ਵੀ ਵਿੱਕੀ ਹੁਣ ਜੱਫਾ ਬਣਦਾ ਹੈ, ਹੁਣ ਮੁਕੇਸ਼ ਜੱਫਾ ਬਣਦਾ ਹੈ। ਹੁਣ ਤਾਂ ਗੱਲ ਲਾਉਣੀ ਪੈਣੀ ਆ ਟਿਕਾਣੇ, ਲਾਉਣੀ ਪੈਣੀ ਆ ਟਿਕਾਣੇ। ਪ੍ਰਿੰਸ ਦੀ ਰੇਡ ਤੇ ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ। ਬਾਪੂ ਜੀ ਬਾਹਰ ਹੋ ਜਾਓ, ਬਾਪੂ ਜੀ ਬਾਹਰ ਹੋ ਜਾਓ ਬਾਹਰ। ਹੁਣ ਤਾਂ ਉਮਰ ਵੀ ਸੁੱਖਣਾ ਰਾਜਪਾਲ ਜੀ ਬਾਹਰ ਹੀ ਹੋਈ ਪਈ ਹੈ, ਸਪੇਅਰ ਪਾਰਟ ਨਹੀਂ ਨੇੜੋਂ ਮਿਲਣਾ। ਹੋ ਜਾਓ ਬਾਹਰ ਮੇਰਾ ਵੀਰ, ਬੇਨਤੀ ਹੈ ਕਿਸੇ ਦੇ ਧੱਕੇ ਨਾਲ ਚੜ ਜਿਓ ਮੇਰਾ ਵੀਰ, ਇਹ ਬੇਨਤੀ ਹੈ। ਕੋਚ ਸਾਹਿਬ, ਕੋਚ ਸਾਹਿਬ, ਰੈਫਰੀ ਸਾਹਿਬ ਜੀ ਆ ਬਾਹਰ ਕਰ ਦਿਓ ਜਿਹੜੇ ਇੱਟ ਤੇ ਬੈਠੇ ਆ, ਜੇ ਵੱਜ ਬੁੱਝ ਗਏ ਤਾਂ ਦਿੱਕਤ ਹੋ ਸਕਦੀ ਹੈ। ਕੋਈ ਗੱਲ ਨਹੀਂ, ਹਾਸੇ ਖੇਡ ਦੀ ਗੱਲ ਵੱਖਰੀ ਹੈ, ਪਰ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਇਧਰਲੇ ਪਾਸੇ ਕਹਿੰਦੇ ਕਾਲਗੜੀਆ ਫੇਰ ਡੱਕਿਆ ਗਿਆ, ਇਸ ਲਈ ਕਹਿੰਦੇ ਨੌਜਵਾਨ ਇੱਕ ਤਗੜੇ ਨੰਬਰ ਦੇ ਵਾਧੇ ਜਿਹੜੇ ਕਰ ਰਿਹਾ ਹੈ। ਲੈ ਵੀ ਨੌਜਵਾਨਾਂ ਪਾ ਕਬੱਡੀ ਖੇਡ ਦੇ ਮੈਦਾਨ ਵਿੱਚ ਮੁਕਾਬਲਾ ਕਿਵੇਂ ਦਾ ਲੱਗਦਾ ਦਰਸ਼ਕ ਵੀਰੋ? ਜਿਹੜੇ ਜਿਹੜੇ ਕਹਿੰਦੇ ਵੀ ਆਹ ਮੈਚ ਦੇ ਵਿੱਚੋਂ ਮੁਕਤਸਰ ਜਿੱਤੂ ਜਾਂ ਸਾਬੂਆਣਾ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ। ਹੁਣ ਜਿਹੜੇ ਕਹਿੰਦੇ ਵੀ ਸਾਬੂਆਣਾ ਜਿੱਤਣੀ ਚਾਹੀਦੀ ਆ ਮੈਚ ਦੇ ਵਿੱਚੋਂ, ਇੱਕ ਵਾਰੀ ਉਹ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰਾ ਵੀਰ। ਤੇ ਜਿਹੜੇ ਕਹਿੰਦੇ ਟੀਮ ਜਿਹੜੀ ਉਹ ਮੁਕਤਸਰ ਦੀ ਜਿੱਤਣੀ ਚਾਹੀਦੀ ਹੈ, ਇੱਕ ਵਾਰੀ ਉਹ ਤਾੜੀਆਂ ਜ਼ੋਰਦਾਰ ਮਾਰ ਦੇਣਗੇ ਮੇਰਾ ਵੀਰ। ਤੇ ਜਿਹੜੇ ਕਹਿੰਦੇ ਮੇਰੇ ਵਰਗੇ ਵੀ ਜਿੱਤੇ ਕੋਈ ਮਰਜ਼ੀ, ਸਾਨੂੰ ਸਵਾਦ ਆਉਣਾ ਚਾਹੀਦਾ, ਇੱਕ ਵਾਰੀ ਤਾੜੀਆਂ ਮਾਰ ਦੇਣਗੇ ਜ਼ੋਰਦਾਰ। ਪਰ ਮੈਚ ਸਮਾਪਤ ਦਾ ਮੈਨੂੰ ਲੱਗਦਾ ਸਾਬੂਆਣਾ ਜਿੱਤ।